ਏਦਾਂ ਨਾ ਕਰ, ਚੱਲ ਮੇਰੇ ਨਾਲ ਦਵਾਈ ਲੈਣ। ਏਦਾਂ ਤੇ ਮੈਂ ਬਹੁਤੀ ਮਰ ਰਹਿ ਜੂੰਗੀ ਫਿਰ।
ਮੰਮੀ, ਇਹ ਤੁਸੀਂ ਨਾ ਮੈਨੂੰ ਨਾ ਕਹੋ ਹੁਣ, ਉਹਨਾਂ ਨੂੰ ਕਹੋ ਜਾ ਕੇ। ਤੁਸੀਂ ਮੇਰੇ ਨਾਲ ਨਾ ਬਹੁਤ ਚੰਗੇ ਕੰਮ ਕੀਤੇ ਆ ਨਾ, ਉਹ ਦਿਨ ਭੁੱਲ ਗਏ ਤੁਹਾਨੂੰ ਜਦੋਂ ਉਹਦੇ ਮਗਰ ਲੱਗ ਕੇ ਮੈਨੂੰ ਧੱਕੇ ਮਾਰ-ਮਾਰ ਕੇ ਬਾਹਰ ਕੱਢਿਆ ਸੀ? ਮੈਂ ਵੀ ਉਦੋਂ ਨਾ ਮਰਨ ਕਿਨਾਰੇ ਸੀ, ਮੈਂ ਘਰੋਂ ਇਹੋ ਸੋਚ ਕੇ ਗਈ ਸੀ।
ਤੇ ਮੈਂ ਗਈ ਹਾਂ ਦਲਜਿੰਦਰ ਵੱਲ ਵੀ, ਉਹਨੂੰ ਵੀ ਮੈਨੂੰ ਜਵਾਬ ਦਿੱਤਾ ਗਾੜੀਓਂ। ਉਹ ਆਂਦੀ ਵੀ ਉਹ ਨਿੱਕੇ ਵੱਲ ਜਾ, ਉਹਨੂੰ ਹੀ ਆਖ ਜਾ ਕੇ ਲੈ ਜੇ ਤੈਨੂੰ ਨਾਲ।
ਮਾਤਾ, ਫਿਰ ਨਿੱਕੇ ਵੱਲੋਂ ਵੀ ਜਵਾਬ ਹੀ ਹੈ, ਠੀਕ ਹੈ ਨਾ? ਹੁਣ ਮਾਂ ਨੂੰ ਕੀ ਕਵਾਂ? ਗਲਤੀਆਂ ਉਹਨੇ ਵੀ ਕਰ ਲਈਆਂ ਵਾ। ਪਹਿਲਾਂ ਸਾਡੀ ਗੱਲ ਕਰਦੀ ਸੀ, ਫਿਰ ਉਹਦੀ ਕਰਨ ਡੈ ਪਈ, ਉਹ ਫਸ ਗਈ ਵਿਚਾਰੀ।
ਚੁੱਪ ਕਰਕੇ ਤੇ ਬੈਠੇ ਰਹੋ, ਠੀਕ ਹੈ ਨਾ? ਮਾਰੇ ਉਹਦੇ ਤਰਲੇ, ਲਿਆ ਕੇ ਦਵੇ ਦਵਾਈ। ਚੁੱਪ ਕਰਕੇ ਸਵਾਣੀ ਨਿਕਲ ਜਾਂਦੀ ਹੈ।
ਉਹ ਤਾਂ
ਹਾਂ, ਗੱਲਾਂ ਤੇ ਛੱਡ ਤੇ ਮੈਨੂੰ ਇਹ ਦੱਸ ਵੀ ਰੋਣ ਕਿਉਂ ਡਈ ਆ? ਕੀ ਗੱਲ ਹੋਈ ਆ?
ਭੂਆ ਜੀ, ਮੈਨੂੰ ਕੋਈ ਸਮਝ ਨਹੀਂ ਲੱਗਣ ਦੀ ਵੀ।
ਸਮਝ ਨਹੀਂ ਲੱਗਣ ਡਈ?
ਆਹ ਟੈਨਸ਼ਨ ਨੇ ਨਾ ਮੈਨੂੰ ਉਦਾਂ ਹੀ ਮਾਰ ਦੇਣਾ।
ਹੁਣ ਹੋਇਆ ਕੀ ਆ?
ਹੁਣਾ ਕੀ ਆ, ਰੋਣ ਡਈ ਸੀ ਤੇ ਖੁਰੇ ਡਿੱਗ ਪਈ, ਉਹ ਚੱਕਰ ਜਿਹਾ ਆ ਗਿਆ ਤੇ ਮੈਂ ਤੇ ਤੇਰੇ ਵੱਲ ਤਾਂ ਆਈ ਆ ਵੀ ਜਾ ਲੈ ਕੇ ਜਾ ਡਾਕਟਰ ਕੋਲ।